ਤਾਂ ਕਿਸਾਨ ਆਗੂਆਂ ਦੀ ਜਿਹੜੀ ਚੌਥੇ ਗੇੜ ਦੀ Meeting ਹੈ, Meeting ਅੱਜ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 6 ਵਜੇ ਹੋਣੀ ਹੈ। ਤਾਂ ਕਿਸਾਨ ਮੋਰਚੇ ਤੋਂ Sarwan Singh Pandher ਤੇ ਹੋਰ ਕਿਸਾਨ ਆਗੂ ਨੇ ਜਿਹੜੇ ਉਹ ਰਵਾਨਾ ਹੋ ਰਹੇ ਨੇ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਦੀ ਰੂਪਰੇਖਾ ਕੀ ਰਹੇਗੀ, ਜੇਕਰ ਕੇਂਦਰ ਸਰਕਾਰ ਨਹੀਂ ਮੰਨਦੀ ਤਾਂ ਕਿ ਕੀ ਕਹਿਣਗੇ।
ਗੇਂਦ ਜਿਹੜੀ ਆ ਉਹ ਕੇਂਦਰ ਦੇ ਪਾਲੇ 'ਚ ਹੈਗੀ ਆ। ਤੇ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਸਵੈਮ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਕੇ ਤਾਂ ਅੱਜ ਪੂਰਾ ਦੇਸ਼ ਅੱਜ ਦੀ Meeting ਵੱਲ ਦੇਖ ਰਿਹਾ ਤੇ ਅਸੀਂ ਚਾਹੁੰਦੇ ਹਾਂ ਵੀ ਕਿਸਾਨਾਂ ਦੀ ਜਿਹੜਾ ਖੇਤੀ ਦਾ ਸੰਕਟ ਆ, ਉਹ ਵੱਡੀਆਂ ਮੰਗਾਂ ਤੇ ਮਿਹਨਤ ਤੇ ਪਿਆ ਹੈ, ਤੇ ਅੱਜ ਚੰਗਾ ਮਤਲਬ ਫੈਸਲਾ ਹੋਊਗਾ ਜਿਹਦੇ ਨਾਲ ਜਿਹੜਾ ਵਾ ਅਸੀਂ ਅੱਗੇ ਵਧ ਸਕਦੇ ਹਾਂ।
ਰਜਿੰਦਰ ਭਾਈ, ਮਾੜਾ ਜਿਹਾ ਪਿੱਛੇ ਨੂੰ ਕਰਿਓ।
ਦੇਖੋ, ਜਿੱਦਾਂ ਅੰਦੋਲਨ ਚੱਲ ਰਿਹਾ, ਉਹਦੀ ਸਪੇਸ ਬਹੁਤ ਵੱਡੀ ਹੋ ਰਹੀ ਆ ਔਰ ਜਿਵੇਂ ਇੱਕ ਜਨ ਅੰਦੋਲਨ ਬਣਦਾ ਜਾ ਰਿਹਾ। ਸਾਡੀਆਂ ਮੰਗਾਂ ਨਹੀਂ ਹੈ, ਕਿਸਾਨਾਂ ਦੀਆਂ ਮੰਗਾਂ, ਦੇਸ਼ ਦਾ ਐਡਾ ਵੱਡਾ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਰਿਆਂ ਪ੍ਰਤੀ ਜਵਾਬਦੇਹ ਨੇ, ਤਾਂ ਉਹ ਜ਼ਰੂਰ ਉਹਨਾਂ ਨੂੰ ਵੀ ਇਹ ਸੰਦੇਸ਼ ਪੂਰਾ ਪੂਰਾ ਦੇਸ਼ ਦੇਖ ਰਿਹਾ, ਤਾਂ ਮੈਨੂੰ ਲੱਗਦਾ ਉਹਨੂੰ ਧਿਆਨ ਵਿੱਚ ਰੱਖਦਿਆਂ ਉਹ ਅੱਜ ਚੰਗਾ ਫੈਸਲਾ। ਦੇਖੋ, ਮੈਨੂੰ ਲੱਗਦਾ Meeting ਤੋਂ ਬਾਅਦ ਇੱਥੇ ਕੋਈ ਗੱਲ ਕਰਨੀ ਵਾਜਬ ਹੋਊਗੀ, ਹਾਲੇ ਕੋਈ ਨਹੀਂ ਕੁਝ ਬੋਲੀਏ ਠੀਕ ਨਹੀਂ।
ਤਾਂ Sarwan Singh Pandher ਹੋਣੀ ਰਵਾਨਾ ਹੋਣ ਲੱਗੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਅੱਜ ਦੀ Meeting ਹੈ ਉਹ ਕਿਸ ਤਰੀਕੇ ਦੀ ਜੋ ਰੂਪਰੇਖਾ ਰਹੇਗੀ ਉਹ ਦੇਖਣਾ ਹੋਵੇਗਾ। ਪਰ ਜਿਹੜਾ Sarwan Singh Pandher ਨੇ ਕਿਹਾ ਕਿ ਅਸੀਂ ਪੂਰੇ ਸਕਾਰਾਤਮਕ ਆ, ਪੋਜ਼ਿਟਿਵ ਔਰ ਸਾਨੂੰ ਉਮੀਦ ਹੈ ਪੂਰੀ ਜਿਹੜੀ ਅੱਜ ਦੀ Meeting ਹੈ ਉਹ ਇੱਕ ਨਿਰਣਾ ਪੂਰਕ ਜਿਹੜੀ Meeting ਹੋਵੇਗੀ ਔਰ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਜਿਹੜਾ ਕੇਂਦਰੀ ਮੰਤਰੀ ਆਉਣਗੇ ਕਿਤੇ ਨਾ ਕਿਤੇ, ਕਿਉਂਕਿ ਪਹਿਲਾਂ ਤਿੰਨ ਗੇੜ ਦੀ Meeting ਹੋ ਚੁੱਕੀਆਂ ਨੇ ਔਰ ਅੱਜ ਦੀ Meeting ਤੋਂ ਬਹੁਤ ਉਮੀਦਾਂ ਨੇ। ਔਰ ਉਹਨਾਂ ਦੇ ਵੱਲੋਂ ਜਿਹੜਾ ਕਿਹਾ ਕਿ ਇੱਥੋਂ ਅਸੀਂ ਹਾਂ ਪੱਖੀ ਰਵੱਈਏ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੋਂ ਸ਼ੰਭੂ ਮੋਰਚੇ ਤੋਂ ਰਵਾਨਾ ਹੋ ਰਹੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿਹੜੀ ਕੇਂਦਰ ਸਰਕਾਰ ਵੀ ਆ, ਜਿਸ ਤਰੀਕੇ ਨਾਲ ਤਿੰਨ ਗੇੜ ਦੀਆਂ ਮੀਟਿੰਗਾਂ ਹੋਈਆਂ ਨੇ, ਕੇਂਦਰ ਸਰਕਾਰ ਦੀ ਅਸੀਂ ਹਰ ਗੱਲ ਸਮੇਂ ਸਿਰ ਤੇ ਮੰਨੀ ਹੈ, ਤਾਂ ਅੱਜ ਉਹਨਾਂ ਨੂੰ ਵੀ ਪੂਰਾ ਉਮੀਦ ਹੈ ਕਿ ਕੇਂਦਰ ਸਰਕਾਰ ਉਹਨਾਂ ਨੂੰ ਅੱਜ ਨਿਰਾਸ਼ ਨਹੀਂ ਕਰੇਗੀ ਤੇ ਅੱਜ ਉਹਨਾਂ ਦਾ ਜਿਹੜਾ ਸਮੱਸਿਆਵਾਂ ਦਾ ਬਣਦਾ ਹੱਲ ਹੈ ਉਹ ਜ਼ਰੂਰ ਨਿਕਲੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲੋਜੀਤ ਸਿੰਘ, Dainik Savera, Shambhu Border. ਤਾਂ ਕਿਸਾਨ ਆਗੂਆਂ ਦੀ ਜਿਹੜੀ ਚੌਥੇ ਗੇੜ ਦੀ Meeting ਹੈ, Meeting ਅੱਜ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 6 ਵਜੇ ਹੋਣੀ ਹੈ। ਤਾਂ ਕਿਸਾਨ ਮੋਰਚੇ ਤੋਂ Sarwan Singh Pandher ਤੇ ਹੋਰ ਕਿਸਾਨ ਆਗੂ ਨੇ ਜਿਹੜੇ ਉਹ ਰਵਾਨਾ ਹੋ ਰਹੇ ਨੇ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਦੀ ਰੂਪਰੇਖਾ ਕੀ ਰਹੇਗੀ, ਜੇਕਰ ਕੇਂਦਰ ਸਰਕਾਰ ਨਹੀਂ ਮੰਨਦੀ ਤਾਂ ਕਿ ਕੀ ਕਹਿਣਗੇ।
ਗੇਂਦ ਜਿਹੜੀ ਆ ਉਹ ਕੇਂਦਰ ਦੇ ਪਾਲੇ 'ਚ ਹੈਗੀ ਆ। ਤੇ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਸਵੈਮ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਕੇ ਤਾਂ ਅੱਜ ਪੂਰਾ ਦੇਸ਼ ਅੱਜ ਦੀ Meeting ਵੱਲ ਦੇਖ ਰਿਹਾ ਤੇ ਅਸੀਂ ਚਾਹੁੰਦੇ ਹਾਂ ਵੀ ਕਿਸਾਨਾਂ ਦੀ ਜਿਹੜਾ ਖੇਤੀ ਦਾ ਸੰਕਟ ਆ, ਉਹ ਵੱਡੀਆਂ ਮੰਗਾਂ ਤੇ ਮਿਹਨਤ ਤੇ ਪਿਆ ਹੈ, ਤੇ ਅੱਜ ਚੰਗਾ ਮਤਲਬ ਫੈਸਲਾ ਹੋਊਗਾ ਜਿਹਦੇ ਨਾਲ ਜਿਹੜਾ ਵਾ ਅਸੀਂ ਅੱਗੇ ਵਧ ਸਕਦੇ ਹਾਂ।
ਰਜਿੰਦਰ ਭਾਈ, ਮਾੜਾ ਜਿਹਾ ਪਿੱਛੇ ਨੂੰ ਕਰਿਓ।
ਦੇਖੋ, ਜਿੱਦਾਂ ਅੰਦੋਲਨ ਚੱਲ ਰਿਹਾ, ਉਹਦੀ ਸਪੇਸ ਬਹੁਤ ਵੱਡੀ ਹੋ ਰਹੀ ਆ ਔਰ ਜਿਵੇਂ ਇੱਕ ਜਨ ਅੰਦੋਲਨ ਬਣਦਾ ਜਾ ਰਿਹਾ। ਸਾਡੀਆਂ ਮੰਗਾਂ ਨਹੀਂ ਹੈ, ਕਿਸਾਨਾਂ ਦੀਆਂ ਮੰਗਾਂ, ਦੇਸ਼ ਦਾ ਐਡਾ ਵੱਡਾ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਰਿਆਂ ਪ੍ਰਤੀ ਜਵਾਬਦੇਹ ਨੇ, ਤਾਂ ਉਹ ਜ਼ਰੂਰ ਉਹਨਾਂ ਨੂੰ ਵੀ ਇਹ ਸੰਦੇਸ਼ ਪੂਰਾ ਪੂਰਾ ਦੇਸ਼ ਦੇਖ ਰਿਹਾ, ਤਾਂ ਮੈਨੂੰ ਲੱਗਦਾ ਉਹਨੂੰ ਧਿਆਨ ਵਿੱਚ ਰੱਖਦਿਆਂ ਉਹ ਅੱਜ ਚੰਗਾ ਫੈਸਲਾ। ਦੇਖੋ, ਮੈਨੂੰ ਲੱਗਦਾ ਮੀਟਿੰਗ ਤੋਂ ਬਾਅਦ ਇੱਥੇ ਕੋਈ ਗੱਲ ਕਰਨੀ ਵਾਜਬ ਹੋਊਗੀ, ਹਾਲੇ ਕੋਈ ਨਹੀਂ ਕੁਝ ਬੋਲੀਏ ਠੀਕ ਨਹੀਂ।
ਤਾਂ ਸਰਵਣ ਸਿੰਘ ਪੰਧੇਰ ਹੋਣੀ ਰਵਾਨਾ ਹੋਣ ਲੱਗੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਅੱਜ ਦੀ ਮੀਟਿੰਗ ਹੈ ਉਹ ਕਿਸ ਤਰੀਕੇ ਦੀ ਜੋ ਰੂਪਰੇਖਾ ਰਹੇਗੀ ਉਹ ਦੇਖਣਾ ਹੋਵੇਗਾ। ਪਰ ਜਿਹੜਾ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਪੂਰੇ ਸਕਾਰਾਤਮਕ ਆ, ਪੋਜ਼ਿਟਿਵ ਔਰ ਸਾਨੂੰ ਉਮੀਦ ਹੈ ਪੂਰੀ ਜਿਹੜੀ ਅੱਜ ਦੀ ਮੀਟਿੰਗ ਹੈ ਉਹ ਇੱਕ ਨਿਰਣਾ ਪੂਰਕ ਜਿਹੜੀ ਮੀਟਿੰਗ ਹੋਵੇਗੀ ਔਰ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਜਿਹੜਾ ਕੇਂਦਰੀ ਮੰਤਰੀ ਆਉਣਗੇ ਕਿਤੇ ਨਾ ਕਿਤੇ, ਕਿਉਂਕਿ ਪਹਿਲਾਂ ਤਿੰਨ ਗੇੜ ਦੀ ਮੀਟਿੰਗ ਹੋ ਚੁੱਕੀਆਂ ਨੇ ਔਰ ਅੱਜ ਦੀ ਮੀਟਿੰਗ ਤੋਂ ਬਹੁਤ ਉਮੀਦਾਂ ਨੇ। ਔਰ ਉਹਨਾਂ ਦੇ ਵੱਲੋਂ ਜਿਹੜਾ ਕਿਹਾ ਕਿ ਇੱਥੋਂ ਅਸੀਂ ਹਾਂ ਪੱਖੀ ਰਵੱਈਏ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੋਂ ਸ਼ੰਭੂ ਮੋਰਚੇ ਤੋਂ ਰਵਾਨਾ ਹੋ ਰਹੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿਹੜੀ ਕੇਂਦਰ ਸਰਕਾਰ ਵੀ ਆ, ਜਿਸ ਤਰੀਕੇ ਨਾਲ ਤਿੰਨ ਗੇੜ ਦੀਆਂ ਮੀਟਿੰਗਾਂ ਹੋਈਆਂ ਨੇ, ਕੇਂਦਰ ਸਰਕਾਰ ਦੀ ਅਸੀਂ ਹਰ ਗੱਲ ਸਮੇਂ ਸਿਰ ਤੇ ਮੰਨੀ ਹੈ, ਤਾਂ ਅੱਜ ਉਹਨਾਂ ਨੂੰ ਵੀ ਪੂਰਾ ਉਮੀਦ ਹੈ ਕਿ ਕੇਂਦਰ ਸਰਕਾਰ ਉਹਨਾਂ ਨੂੰ ਅੱਜ ਨਿਰਾਸ਼ ਨਹੀਂ ਕਰੇਗੀ ਤੇ ਅੱਜ ਉਹਨਾਂ ਦਾ ਜਿਹੜਾ ਸਮੱਸਿਆਵਾਂ ਦਾ ਬਣਦਾ ਹੱਲ ਹੈ ਉਹ ਜ਼ਰੂਰ ਨਿਕਲੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲੋਜੀਤ ਸਿੰਘ, Dainik Savera, Shambhu Border.